ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਸੋ welcome ਹੈ ਜੀ ਤੁਹਾਡਾ ਮੇਰੇ YouTube channel K P Dhariwal ਦੇ ਵਿੱਚ। ਸੋ ਹੋਰ ਸੁਣਾਓ ਜੀ, ਅੱਜ ਦਾ ਜਿਹੜਾ vlog ਆ ਬਹੁਤ ਜ਼ਿਆਦਾ ਲੇਟ ਆ, ਦੁਪਹਿਰ ਵੀ ਮਤਲਬ ਚਾਰ ਵਜੇ ਸ਼ੂਟ ਕਰਨ ਲੱਗੀ ਸੀ ਮੈਂ। ਸੋ ਕੱਲ੍ਹ ਕਾਫੀ ਥੱਕੇ ਹੋਏ ਸੀਗੇ, ਇਸ ਕਰਕੇ vlog ਬਣਾਉਣ ਦਾ ਦਿਲ ਨਹੀਂ ਕਰਿਆ। ਹੋਰ ਸੁਣਾਓ ਜੀ, ਕਿਆ ਬਣਦਾ? ਸਾਰਿਆਂ ਦੇ ਸ਼ਹਿਰਾਂ ਦਾ ਮੌਸਮ ਦਾ ਹਾਲ ਚਾਲ ਸੁਣਾਓ, ਕਿਵੇਂ ਹੈ? ਬਸ ਲੰਚ ਵਗੈਰਾ ਕਰਕੇ ਪੈ ਗਏ ਸੀਗੇ, ਹੁਣ ਉੱਠੇ ਸੀਗੇ, ਚੇਂਜ ਵਗੈਰਾ ਕਰੀਏ। ਹੁਣ ਜਾਣਾ ਸੀਗਾ ਆਪਣੀ ਸਿਸਟਰ ਦੇ ਘਰੇ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀਗਾ ਅੱਜ। ਤੇ ਬਸ ਜੀ, ਮਿਲਦੇ ਹਾਂ ਫਿਰ ਰੈਡੀ ਹੋ ਕੇ।
पुलिस शामिल है, प्रिंटिंग प्रेस शामिल है और पॉलिटिशियंस भी शामिल है।
ਹਾਂਜੀ, ਆਪਾਂ ਹੋ ਚੁੱਕੇ ਹਾਂ ਰੈਡੀ। ਤੁਹਾਨੂੰ ਮੈਂ ਦੱਸਿਆ ਸੀ ਕਿ ਅਸੀਂ ਜਾਣਾ ਹੈ ਆਪਣੀ ਸਿਸਟਰ ਦੇ ਘਰ। ਸੋ ਮਿਲਦੇ ਹਾਂ ਜੀ ਤੁਹਾਨੂੰ ਹੁਣ ਜਾ ਕੇ ਉੱਥੇ, ਦੇਖਦੇ ਹਾਂ, ਮਿਲਦੇ ਹਾਂ ਫਿਰ। ਆਪਾਂ ਦੀਦੀ ਘਰੇ ਪਹੁੰਚ ਚੁੱਕੇ ਹਾਂ, ਹੋ ਗਏ ਪੰਜ ਦਸ ਮਿੰਟ ਆਏ ਤਾਂ ਅਸੀਂ ਕੋਲਡ ਡਰਿੰਕ ਵਗੈਰਾ ਸਾਰਾ ਕੁਝ ਪੀ ਲਿਆ। ਧਾਰੀਵਾਲ ਸਾਹਿਬ ਆ ਬੈਠੇ ਨੇ। ਸੋ ਹੁਣ ਆਪਾਂ ਚਾਹ ਵਗੈਰਾ ਪੀਣੀ ਹੈ। ਲੱਗਦਾ ਬਸ ਤੂੰ ਮੈਨੂੰ ਭੈਣੇ ਕਹਿ ਦਿੰਦੀ, ਮੈਂ ਹੀ ਦਰਵਾਜ਼ਾ ਖੋਲ ਦਿੰਦੀ। ਮੈਂ ਕਿਹਾ ਮੈਂ ਹੀ ਦਰਵਾਜ਼ਾ ਖੋਲ ਦਿੰਦੀ।
ਗੱਲ ਸਾਡੀ ਸੀਗੀ।
ਅੱਛਾ, ਫੇਰ ਗੱਲ ਵੱਖਰੀ ਆ। ਓਏ ਲੱਡੂ, ਆ ਲੱਡੂ ਗਾਬੂ।
ਚੀਜੀ ਖਾਊਗਾ ਮੈਂ ਚੀਜੀ।
ਆਜੋ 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 ਆਜੋ। ਚੱਲੀ ਮਾਸੀ ਵੇ, ਮਾਸੀ ਚੱਲੀ। ਬਾਏ ਕਰੋ ਮਾਸੀ ਨੂੰ, ਮਾਸੀ ਬਾਏ ਕਰੋ, ਮਾਸੀ ਬਾਏ ਕਰੋ।
ਬਾਏ ਬਾਏ ਕਰ ਦੋ।
ਇਹ ਆ ਜੀ ਮੇਰਾ ਭਾਣਜਾ, ਜਿਹੜਾ ਕਿ ਨਾ ਸ਼ੈਤਾਨ ਬਹੁਤ ਹੈ। ਕਹਿੰਦੇ ਨਾ ਸ਼ਰਾਰਤਾਂ ਦੀ ਦੁਕਾਨ ਹੈ, ਇਹ ਉਹ ਹੈ। ਆਜਾ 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 ਆਜਾ, ਚੱਲੇ ਅਸੀਂ ਫਿਰ, ਅਸੀਂ ਚੱਲੇ ਫਿਰ, ਬਾਏ ਕਰੋ,
ਬਾਏ ਕਰ ਦੋ। ਫਲੈਂਕਿਸ ਫਲੈਂਕਿਸ ਕਰ।
ਬਾਏ। ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ।
ਫਲੈਂਕਿਸ
ਸੌਰੀ ਨਹੀਂ ਕਰਨੀ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ,
ਫਲੈਂਕਿਸ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ। ਜਦੋਂ ਕਹਿਣਾ ਉਦੋਂ ਨਹੀਂ ਕਰਨੀ। ਵੈਰੀ ਗੁੱਡ। ਫਲਾਈਂਗ ਕਿਸ ਕਰ ਦੋ, ਫਲਾਈਂਗ ਕਿਸ ਕਰੋ। ਮਾਸੜ ਜੀ ਨੂੰ ਨਹੀਂ, ਮਾਸੀ ਨੂੰ ਕਰੋ। Very good. ਆ ਚਲੀਏ, ਸੌਰੀ ਕਰ ਦੋ, ਸੌਰੀ। ਵਾਹਿਗੁਰੂ ਜੀ ਆ ਗਏ ਟੀਵੀ 'ਚ, ਵਾਹਿਗੁਰੂ ਆ ਗਏ, ਵਾਹਿਗੁਰੂ ਜੀ ਆ ਗਏ।
ਜੈ ਕਰ ਦੋ ਬਾਈ।
ਆ ਸਾਡਾ ਸ਼ੈਤਾਨ ਵੀ ਇੱਥੇ ਹੀ ਆ। ਚੱਲ ਚੱਲ ਹੁਣ।
ਮਾਮਾ ਉਹ ਕਹਿੰਦਾ ਇਹਨੂੰ ਵੀ ਲੈ।
ਆ ਲੈ ਮਾਮਾ।
ਦੁੱਧ ਉਰੀ ਰੱਖਿਆ ਪਿਆ ਲਿਆ ਕੇ।
ਆ ਬਸ ਇੰਨੀਆਂ ਪਾਣੀ।
ਦੁੱਧ ਹੁਣ ਅਗਲਾ ਡੋਲੂ ਚੱਕੂਗਾ, ਜੇ ਪ੍ਰਾਹੁਣੇ ਜਾਣਗੇ ਤਾਂ ਹੀ ਚੱਕੂਗਾ ਅਗਲਾ।
ਸਾਡੇ ਵੀ ਆ ਇਹ ਜਿਹਾ ਇੱਕ।
ਚਲੋ ਜੀ, ਅਸੀਂ ਅਸੀਂ
ਇਹ ਨਾ ਕਈ ਵਾਰ ਦਾ ਮੂੰਹ, ਕਈ ਵਾਰੀ ਨਾ ਇਹ ਕੋਨੇ ਤੇ ਪਿਆ ਹੁੰਦਾ ਨਾ, ਇਹ ਕਹਿਣਗੇ ਦੇਖੀ ਸਾਲਾ ਕਿੱਦਾਂ ਰੁੱਸਿਆ ਬੈਠਾ, ਐਂ ਕਰਕੇ ਮੂੰਹ ਆਲਾ।
ਹਾਂ, ਇਹ ਜਿਹਾ ਨਾ, ਇਹ ਜਿਹਾ ਸਾਡੇ ਕੋਲ ਵੀ, ਸਾਡਾ ਕੋਲ ਵੀ ਇਹੋ ਜਿਹਾ, ਐਂ ਕਹਿੰਦੀ ਹੁੰਦੀ ਆ ਉਹ। ਚਲੋ ਜੀ, ਅਸੀਂ ਜਾ ਰਹੇ ਹਾਂ ਹੁਣ ਘਰ, ਮਿਲਦੇ ਹਾਂ ਤੁਹਾਨੂੰ ਜਾ ਕੇ।
ਦੀਦੀ ਦੇ ਘਰੋਂ ਅਸੀਂ ਤੁਰ ਪਏ। ਆਹ ਜੀ ਸਾਡੇ ਪਿੰਡ ਦੀਆਂ ਗਲੀਆਂ। ਸੋ ਕਾਫੀ ਟਾਈਮ ਬਾਅਦ ਤੁਰ ਕੇ ਉਹ ਕਰਿਆ ਸੀਗਾ ਤੇ ਅਜੀਬ ਜਿਹਾ ਲੱਗ ਰਿਹਾ ਸੀ ਗਲੀਆਂ ਦੇ ਵਿੱਚ ਲੰਘਣਾ।
ਖਾ ਪੀ ਕੇ, ਚਾਹ ਪਾਣੀ ਪੀ ਕੇ ਆਪਾਂ ਆ ਗਏ ਘਰ, ਕਿਉਂਕਿ ਦੀਦੀ ਦਾ ਘਰ ਹੈ ਜਿਹੜਾ ਜ਼ਿਆਦਾ ਦੂਰ ਨਹੀਂ ਹੈਗਾ, ਨੇੜੇ ਹੀ ਆ। ਸੋ ਘਰ ਆਪਾਂ ਆ ਗਏ ਸੀਗੇ। ਸੋ ਜਿਹੜੇ ਜਿਹੜੇ ਵਲੌਗ ਨੂੰ ਪਿਆਰ ਦਿੰਦੇ ਨੇ ਜੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਇੱਦਾਂ ਹੀ ਵਲੌਗ ਨੂੰ ਪਿਆਰ ਦਿੰਦੇ ਰਿਹਾ ਕਰੋ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸੋ ਹੁਣ ਦੇਖਦੇ ਆ ਅੱਗੇ ਦੀ ਕੀ ਪਲੈਨਿੰਗ ਆ। ਕੱਲ੍ਹ ਵੈਸੇ ਸਾਡੀ ਜਾਣ ਦੀ ਵੀ ਪਲੈਨਿੰਗ ਹੈਗੀ ਆ, ਬਾਕੀ ਦੇਖਦੇ ਆ ਵੀ ਕੀ ਕਰਦੇ ਆ, ਜਾਂਦੇ ਆ ਕਿ ਨਹੀਂ ਜਾਂਦੇ। ਹੋਰ ਸੁਣਾਓ ਸਾਰੇ, ਮੌਸਮ ਸਭ ਦੇ ਕਿਵੇਂ ਆ? ਠੰਡਾ ਲੁਧਿਆਣੇ ਦਾ ਠੀਕ ਆ। ਮਿਲਦੇ ਹਾਂ ਜੀ ਫਿਰ ਚੇਂਜ ਵਗੈਰਾ ਕਰਕੇ।
ਦੀਦੀ ਦੇ ਘਰੋਂ ਆ ਕੇ ਬੈਠ ਕੇ ਅਸੀਂ ਕੀਤੀਆਂ ਗੱਲਾਂ ਬਾਤਾਂ, ਕਿਉਂਕਿ ਫ੍ਰੀ ਟਾਈਮ ਸੀਗਾ, ਕੋਈ ਕੰਮ ਨਹੀਂ ਸੀਗਾ। ਸੋ ਵੱਡੀ ਬੇਟੀ ਆ ਗਈ ਵਿੱਚ। ਉਹ।
ਸਤਿ ਸ਼੍ਰੀ ਅਕਾਲ ਜੀ, ਨਮਸਤੇ ਜੀ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome back to my YouTube channel K P Dhariwal. So ਇਹ ਨੈਕਸਟ ਡੇ ਹੈ ਜੀ। ਕੱਲ੍ਹ ਵਾਲੇ ਵਲੌਗ ਔਰ ਅੱਜ ਵਾਲੇ ਵਲੌਗ ਦਾ ਵਿੱਚ ਹੀ ਇਹ ਨੈਕਸਟ ਡੇ ਆ ਰਿਹਾ ਵਾ, ਕਿਉਂਕਿ ਕੱਲ੍ਹ ਕਾਫੀ ਟਾਈਮ ਹੋ ਗਿਆ ਸੀਗਾ, ਇਸ ਕਰਕੇ ਵਲੌਗ ਦਾ ਆਪਾਂ ਐਂਡ ਨਹੀਂ ਕਰ ਸਕੇ ਸੀਗੇ। ਸੋ ਅੱਜ ਆਪਾਂ ਹੁਣ ਜਾ ਰਹੇ ਸੀ ਜੀ ਰੋਜ਼ ਗਾਰਡਨ ਤੇ ਰੱਖ ਬਾਗ ਘੁੰਮਣ ਦੇ ਲਈ, ਕਿਉਂਕਿ ਬੱਚੇ ਸਾਡੇ ਕਹਿੰਦੇ ਅਸੀਂ ਹੋਰ ਘੁੰਮਣਾ ਆ, ਇਸ ਲਈ ਅਸੀਂ ਹੋਰ ਘੁੰਮਣ ਜਾ ਰਹੇ ਸੀਗੇ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਸੋ ਅਸੀਂ ਰੈਡੀ ਹਾਂ, ਬਸ ਮੇਰੇ ਬ੍ਰਦਰ ਦੀ ਵੇਟ ਕਰ ਰਹੇ ਹਾਂ ਹੁਣ ਅਸੀਂ, ਉਹ ਆਊਗਾ ਫਿਰ ਅਸੀਂ ਹੁਣ ਦੇਖਦੇ ਹਾਂ ਕਦੋਂ ਕੁ ਆਉਂਦਾ ਆ।
ਅਸੀਂ ਰੱਖ ਬਾਗ ਪਹੁੰਚ ਚੁੱਕੇ ਹਾਂ। ਇਹ ਹੈਗੀ ਆ ਜੀ ਰੱਖ ਬਾਗ ਦੀ ਮੇਨ ਐਂਟਰੀ। ਇਹਦੇ ਮਤਲਬ ਕਿ ਦੋ ਗੇਟ ਆ, ਇੱਕ ਫਰੰਟ ਸਾਈਡ ਤੇ ਇੱਕ ਉਹ ਬਿਲਕੁਲ ਸਟੇਡੀਅਮ ਦੇ ਬੈਕ ਸਾਈਡ ਵੱਲ ਵੀ ਆ ਜਾਂਦਾ ਵਾ, ਸੋਰੀ ਸਟੇਸ਼ਨ ਦੇ ਵੱਲ ਵੀ ਆ ਜਾਂਦਾ ਵਾ, ਤੇ ਇੱਕ ਇੱਧਰਲੀ ਸਾਈਡ ਵੀ ਆ ਜਾਂਦਾ ਵਾ। ਸੋ ਅਸੀਂ ਫਰੰਟ ਗੇਟ ਤੋਂ ਗਏ ਸੀਗੇ। ਕਾਫੀ ਵਧੀਆ ਲੱਗ ਰਿਹਾ ਸੀ ਕਿਉਂਕਿ ਸ਼ਾਮ ਦਾ ਟਾਈਮ ਸੀਗਾ। ਕਾਫੀ ਵਧੀਆ ਗਰੀਨਰੀ ਬਹੁਤ ਵਧੀਆ ਲੱਗ ਰਹੀ ਸੀਗੀ, ਸਾਰੇ ਪਾਸੇ ਹਰਿਆਲੀ ਹੀ ਹਰਿਆਲੀ। ਤਾਂ ਬੱਚਿਆਂ ਨੇ ਵੀ ਫੁੱਲ ਇੰਜੋਏ ਕੀਤਾ ਸੀਗਾ, ਅਸੀਂ ਵੀ ਇੰਜੋਏ ਕੀਤਾ ਬੱਚਿਆਂ ਦੇ ਨਾਲ ਨਾਲ ਹੀ। ਸੋ ਬੱਚੇ ਦੇਖਦੇ ਜਾ ਰਹੇ ਸੀ ਕਿਉਂਕਿ ਨਾ ਇੱਥੇ ਇੱਕ ਜਗ੍ਹਾ ਬਣੀ ਹੋਈ ਆ, ਉੱਥੇ ਪੀਜ਼ਨ ਵਗੈਰਾ ਬਹੁਤ ਹੁੰਦੇ ਨੇ। ਆਹ ਜਗ੍ਹਾ 'ਤੇ ਅੱਜ ਨਹੀਂ ਸੀਗੇ, ਬਟ ਇੱਥੇ ਨਾ ਇੰਨੇ ਹੱਦ ਤੋਂ ਵੱਧ ਪੀਜ਼ਨ ਹੁੰਦੇ ਨੇ, ਜਦੋਂ ਕੋਈ ਉਡਾਉਂਦਾ ਨਾ ਇਕੱਠੇ ਉਡਾਰੀ ਮਾਰਦੇ ਨੇ ਤਾਂ ਬੜੇ ਹੀ ਪਿਆਰੇ ਲੱਗਦੇ ਨੇ। ਸੋ ਇੱਥੇ ਸਾਰੇ ਆਪਣੀਆਂ ਫੋਟੋਆਂ ਵੀ ਕਲਿੱਕ ਵਗੈਰਾ ਕਰਦੇ ਨੇ, ਬਹੁਤ ਵਧੀਆ ਲੱਗ ਰਿਹਾ ਵਾ। ਇਹ ਤਿਰਚੋਲੀ ਵਗੈਰਾ ਜਿਹੜੀ ਪਾਉਂਦੇ ਨੇ ਕੀੜਿਆਂ ਦੇ ਭੌਣ 'ਤੇ, ਉਹ ਵੀ ਕਾਫੀ ਹੱਦ ਤੱਕ ਲੋਕਾਂ ਨੇ ਨਿਆਜ਼ ਜਿਹਾ ਸੁੱਟਿਆ ਹੋਇਆ ਸੀ ਉੱਥੇ, ਕਾਫੀ ਆਟਾ, ਤਰਚੋਲੀ ਵਗੈਰਾ। ਸੋ ਅੱਜ ਭੀੜ ਵੀ ਸੀਗੀ, ਕਿਉਂਕਿ ਕੁਛ ਹੁਣ ਹੋਲੀਡੇਜ਼ ਕਰਕੇ ਭੀੜ ਜ਼ਿਆਦਾ ਹੁੰਦੀ ਆ। ਸੋ ਬ ਮੇਰੇ ਬੇਟੇ ਨੇ ਟ੍ਰੇਨ ਦੇ ਵਿੱਚ ਝੂਟੇ ਲੈਣੇ ਸੀਗੇ, ਪਰ ਸਾਨੂੰ ਟਿਕਟ ਵੀ ਨਹੀਂ ਜਲਦੀ ਜਲਦੀ ਮਿਲ ਰਹੀ ਸੀਗੀ ਅਤੇ ਫਿਰ ਹਨੇਰਾ ਵੀ ਹੋ ਰਿਹਾ ਸੀਗਾ। ਸੋ ਅਸੀਂ ਇਹਨੂੰ ਕਿਹਾ ਵੀ ਤੂੰ ਰਹਿਣ ਹੀ ਦੇ, ਹੁਣ ਟਾਈਮ ਬਹੁਤ ਜ਼ਿਆਦਾ ਹੋ ਜਾਣਾ, ਵੀ ਤੂੰ ਕੋਈ ਹੋਰ ਝੂਟਾ ਲੈ ਲਾ। ਇਸ ਕਰਕੇ ਫਿਰ ਆ ਨਾ ਮਤਲਬ ਕਿ ਇੱਥੇ ਸ਼ਾਮ ਦੇ ਟਾਈਮ ਸਾਰੇ ਬੈਠ ਕੇ ਇੰਜੋਏ ਕਰਦੇ ਆ ਅਤੇ ਇੱਥੇ ਕੋਈ ਨਾ ਕੋਈ ਆਪਣੀ ਓਰੀਜਨਲ ਵੋਇਸ ਦੇ ਵਿੱਚ ਹਿੰਦੀ ਸੌਂਗਸ ਦੇ ਵਿੱਚ ਮਤਲਬ ਕਿ ਨਾ ਸਿੰਗਿੰਗ ਕਰਦਾ ਵਾ, ਤਾਂ ਸਾਰੇ ਆਪਣਾ ਆਨੰਦ ਲੈਂਦੇ ਨੇ ਬੈਠ ਕੇ। ਕਾਫੀ ਵਧੀਆ ਆਵਾਜ਼ ਸੀ ਜਿਹੜੇ ਵੀ ਅੰਕਲ ਜੀ ਗਾ ਰਹੇ ਸੀਗੇ। ਸੋ ਅਸੀਂ ਅੱਗੇ ਵੱਲ ਵਧੇ, ਦੇਖ ਰਹੇ ਸੀਗੇ ਸਾਰਾ ਵੀ ਕਿਹੜੇ ਝੂਟੇ ਲਈਏ, ਕਿਉਂਕਿ ਜਿੱਧਰ ਵੀ ਅਸੀਂ ਜਾ ਰਹੇ ਸੀ ਕਾਫੀ ਭੀੜ ਸੀਗੀ। ਪਹਿਲਾਂ ਬੇਟਾ ਕਹਿੰਦਾ ਮੈਂ ਐਡਵੈਂਚਰ ਉਹ ਕਰਨਾ, ਪਰ ਐਡਵੈਂਚਰ ਦੇ ਵਿੱਚ ਵੀ ਕਾਫੀ ਭੀੜ ਸੀ, ਕਿਉਂਕਿ ਤੁਹਾਨੂੰ ਪਤਾ ਐਡਵੈਂਚਰ ਦੇ ਵਿੱਚ ਟਾਈਮ ਵੀ ਜ਼ਿਆਦਾ ਲੱਗਦਾ, ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਨੇ ਸਲੋਲੀ ਸਲੋਲੀ ਉਹ ਕਰਨਾ ਹੁੰਦਾ। ਸੋ ਅਸੀਂ ਉਹ ਵੀ ਇਹਨੂੰ ਫਿਰ ਕੈਂਸਲ ਕਰਵਾਤਾ ਸੀਗਾ ਵੀ ਤੂੰ ਰਹਿਣ ਦੇ ਬੇਟਾ, ਤੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ ਵਾ। ਇਸ ਕਰਕੇ ਅਸੀਂ ਇਹਨੂੰ ਉਹ ਵੀ ਨਹੀਂ ਕਰਨ ਦਿੱਤਾ ਸੀਗਾ। ਸੋ ਵਿੱਚ ਨੂੰ ਥੋੜ੍ਹੀ ਜਿਹੀ ਵੀਡੀਓ ਹੋ ਗਈ ਸੀ, ਇਹਦੇ ਲਈ ਮੈਂ ਪਹਿਲਾਂ ਹੀ ਸੌਰੀ ਮੰਗ ਲੈਂਦੀ ਹਾਂ। ਫੋਨ ਥੋੜ੍ਹਾ ਜਿਹਾ ਉਹ ਹੋ ਗਿਆ ਸੀ, ਘੁੰਮ ਗਿਆ ਸੀਗਾ, ਇਸ ਕਰਕੇ, ਕਿਉਂਕਿ ਭੀੜ ਵੀ ਉੱਥੇ ਕਾਫੀ ਸੀਗੀ, ਤਾਂ ਕਰਕੇ ਐਵੇਂ ਹੋ ਗਿਆ ਸੀ ਥੋੜ੍ਹਾ ਜਿਹਾ। ਅਤੇ ਇਹ ਹੈ ਜੀ ਅੰਦਰ ਉਹ ਕਰਨ ਵਾਸਤੇ ਅਸੀਂ ਗਏ, ਜਦੋਂ ਐਡਵੈਂਚਰ ਨੇ ਉਹ ਕਰਨਾ ਸੀਗਾ। ਆਹ ਦੇਖੋ, ਅਸੀਂ ਫਿਰ ਇਹਨੂੰ ਆਹ ਐਡਵੈਂਚਰ ਵਗੈਰਾ ਕਰਨ ਹੀ ਨਹੀਂ ਦਿੱਤਾ ਸੀ। ਬੇਟਾ ਉਹਨੂੰ ਵੀ ਕਹਿ ਰਿਹਾ ਸੀ ਬੇਟੀ ਨੂੰ, ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਪਰ ਜਦ ਅੱਗੇ ਜਾ ਕੇ ਅਸੀਂ ਦੇਖਿਆ ਕਾਫੀ ਭੀੜ ਸੀ। ਫਿਰ ਅਸੀਂ ਇਹਨੂੰ ਆਹ ਦੇਖੋ, ਅਸੀਂ ਕਿਹਾ ਤੂੰ ਆਹ ਵਾਟਰ ਬੋਟਿੰਗ ਵਗੈਰਾ ਹੀ ਕਰ ਲੈ ਜਿਹੜੀ ਕਰਨੀ ਹੈ ਥੋੜ੍ਹਾ ਟਾਈਮ ਵਾਸਤੇ। ਬਸ ਫਿਰ ਇਹਨੇ ਇੱਥੇ ਹੀ ਇੰਜੋਏ ਵਗੈਰਾ ਕੀਤਾ। ਬੇਟੀਆਂ ਨੇ ਤਾਂ ਅਸੀਂ ਕਹਿੰਦੇ ਅਸੀਂ ਕੁਛ ਨਹੀਂ ਉਹ ਕਰਨਾ ਹੈਗਾ, ਵੀ ਇਹ ਤਾਂ ਛੋਟੇ ਛੋਟੇ ਬੱਚਿਆਂ ਦਾ ਕੰਮ ਆ। ਫਿਰ ਅਸੀਂ ਪੀਂਘ ਵਗੈਰਾ ਝੁੱਟੀ ਪਹਿਲਾਂ ਬੇਟੇ ਨੇ, ਇਹਨੇ ਵੀ ਫੁੱਲ ਮਸਤੀ ਕੀਤੀ ਵੀ ਉੱਥੇ। ਅਤੇ ਮੇਰਾ ਵੀ ਦਿਲ ਕਰਦਾ ਸੀ ਕਿ ਬੇਟਾ ਉਤਰੇ ਅਤੇ ਮੈਂ ਫਟਾਫਟ ਬੈਠਾਂ ਉਹਦੇ ਪਰ। ਦੇਖੋ ਸਾਨੂੰ ਹਨੇਰਾ ਵੀ ਕਾਫੀ ਹੋ ਰਿਹਾ ਸੀਗਾ ਜਾਣ ਵਾਸਤੇ, ਪਰ ਜਾਣ ਦਾ ਦਿਲ ਨਹੀਂ ਕਰ ਰਿਹਾ ਸੀਗਾ। ਫਿਰ ਛੋਟੀ ਬੇਟੀ ਨੇ ਉਹ ਕਰਿਆ, ਕਿਉਂਕਿ ਇੱਥੇ ਜ਼ਿਆਦਾ ਰੌਣਕ ਹੈ ਨਾ ਜਿਹੜੀ ਸ਼ਾਮ ਨੂੰ ਹੀ ਹੁੰਦੀ ਆ। ਮੈਂ ਆਪਣੀ ਵੱਡੀ ਬੇਟੀ ਨੂੰ ਕਹਿ ਰਹੀ ਸੀ ਤੂੰ ਜਲਦੀ ਜਲਦੀ ਉੱਤਰ, ਮੈਂ ਵੀ ਬੈਠਣਾ ਮੈਨੂੰ ਵੀ, ਕਿਉਂਕਿ ਮੈਨੂੰ ਵੀ ਇਹਨਾਂ ਚੀਜ਼ਾਂ ਦਾ ਨਾ ਬਹੁਤ ਜ਼ਿਆਦਾ ਸ਼ੌਂਕ ਆ, ਵਧੀਆ ਲੱਗਦਾ ਜਦ ਸਾਰੀ ਫੈਮਿਲੀ ਆਪਾਂ ਇਕੱਠੇ ਜਾਂਦੇ ਹਾਂ। ਸੋ ਆਹ ਦੇਖੋ, ਮੈਂ ਵੀ <laughs> ਪੀਂਘ ਵਗੈਰਾ ਝੂਟੀ, ਕਾਫੀ ਵਧੀਆ ਲੱਗ ਰਿਹਾ ਸੀ, ਕਿਉਂਕਿ ਜਦ ਆਪਾਂ ਬੱਚਿਆਂ ਨਾਲ ਕਿਤੇ ਜਾਂਦੇ ਹਾਂ ਨਾ ਤਾਂ ਕਹਿੰਦੇ ਨਾ ਕਿ ਬੱਚਿਆਂ ਦੇ ਨਾਲ ਬੱਚੇ ਹੋਣਾ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ।
ਸੋ ਫਿਰ ਅਸੀਂ ਘਰ ਲਈ ਤੁਰ ਪਏ ਸੀਗੇ। ਬੱਚੇ ਕਹਿੰਦੇ ਅਸੀਂ ਬਾਹਰ ਆਈਸਕ੍ਰੀਮ ਖਾਣੀ ਹੈ। ਦੇਖੋ ਬਾਹਰ ਕਿੰਨੀ ਜ਼ਿਆਦਾ ਭੀੜ ਹੈ, ਕਿਉਂਕਿ ਨਾ ਇੱਥੇ ਮੈਨੂੰ ਲੱਗਦਾ ਕੋਈ ਦੋ ਬੱਸਾਂ ਕਿਸੇ ਸਕੂਲ ਦੇ ਵਾਸਤੇ ਬੱਚਿਆਂ ਨੂੰ ਵੀ ਲੈ ਕੇ ਆਏ ਹੋਏ ਸੀ, ਤਾਂ ਵੀ ਭੀੜ ਸੀ। ਸੋ ਦੇਖੋ ਆਈਸਕ੍ਰੀਮ ਵਾਲੀ 'ਤੇ ਕਿੰਨੀ ਭੀੜ ਸੀਗੀ, ਮਸਾਂ ਇਹਨਾਂ ਦੀ ਵਾਰੀ ਆਈ ਸੀਗੀ। ਸੋ ਇਹ ਥੋੜ੍ਹਾ ਜਿਹਾ ਰੱਖ ਬਾਗ ਦੇ ਮਤਲਬ ਥੋੜ੍ਹਾ ਜਿਹਾ ਕਹਿੰਦੇ ਆ ਕਿ ਫੁੱਟ ਦੋ ਫੁੱਟ ਦੇ ਅੱਗੇ ਜਾ ਕੇ ਆਹ ਸਾਈਡ 'ਤੇ ਨਾ ਉਹ ਬਣਿਆ ਹੋਇਆ ਇੱਕ ਸ਼ਾਵਰ, ਬੜੇ ਪਿਆਰੇ ਕਲਰ ਨਿਕਲਦੇ ਨੇ ਇਹ ਤੋਂ। ਅਸੀਂ ਇਹਦੇ 'ਤੇ ਪਿਕ ਕਲਿੱਕਸ ਕੀਤੀਆਂ, ਵੀਡੀਓਜ਼ ਵਗੈਰਾ ਉਹ ਕਰੀਆਂ। ਸਾਨੂੰ ਦੇਖ ਕੇ ਹੋਰ ਵੀ ਸਾਰੇ ਉਹ ਕਰ ਰਹੇ ਸੀ। ਦੇਖੋ ਕਿੰਨਾ ਵਧੀਆ ਲੱਗ ਰਿਹਾ ਵਾ। ਇੱਥੇ ਅਸੀਂ ਵੀਡੀਓਜ਼ ਵਗੈਰਾ ਵੀ ਉਹ ਕੀਤੀਆਂ ਸੀਗੀਆਂ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਇੱਥੇ। ਸੋ ਪਾਣੀ ਵੀ ਬਹੁਤ ਨਾ ਠੰਡਾ ਸੀਗਾ, ਮੇਰੇ ਬ੍ਰਦਰ ਨੇ ਪੈਰ ਵਗੈਰਾ ਵਿੱਚ ਡੋਬ ਕੇ ਦੇਖੇ। ਉਸ ਤੋਂ ਬਾਅਦ ਅੱਜ ਸ਼ਨੀਵਾਰ ਸੀਗਾ, ਸੋ ਮੇਰਾ ਜਿਹੜਾ ਬ੍ਰਦਰ ਆ ਉਹ ਸ਼ਨੀਵਾਰ ਨੂੰ ਸ਼ਨੀਦੇਵ ਜੀ ਦੇ ਮੰਦਰ ਜਾਂਦਾ, ਸੋ ਅਸੀਂ ਵੀ ਉਹਨਾਂ ਦੇ ਨਾਲ ਹੀ ਗਏ। ਫਿਰ ਅੱਜ ਪਹਿਲਾਂ ਜੋੜਾ ਘਰ ਦੇ ਵਿੱਚ ਆਪਾਂ ਜੋੜੇ ਉਤਾਰੇ। ਬ੍ਰਦਰ ਮੇਰਾ ਪਿੱਛੇ ਸੀਗੇ, ਉਹਨੇ ਤੇਲ ਵਗੈਰਾ ਲੈਣਾ ਸੀਗਾ। ਫਿਰ ਉਹਨੇ ਪਿੱਪਲ 'ਤੇ ਜਗਾਇਆ ਦੀਵਾ, ਕਿਉਂਕਿ ਉਹ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਉਹ ਕਰਦਾ ਵਾ। ਅਸੀਂ ਤਾਂ ਖੈਰ ਇੰਨਾ ਨਹੀਂ ਉਹ ਕਰਦੇ। ਫਿਰ ਅਸੀਂ ਮੰਦਰ ਦੇ ਜਦੋਂ ਅੰਦਰ ਵੜੇ, ਉਸ ਤੋਂ ਹੋਰ ਥੋੜ੍ਹਾ ਜਿਹਾ ਅੰਦਰ ਅਸੀਂ ਤੁਰਦੇ ਗਏ। ਆਹ ਦੇਖੋ ਜੀ, ਸ਼ਿਵ ਜੀ ਦੀ ਮੂਰਤੀ ਕਾਫੀ ਵਧੀਆ ਬਣੀ ਹੋਈ ਹੈ, ਨਾਲ ਨੰਦੀ ਜੀ ਦੀ, ਅਤੇ ਇਹ ਵੀ ਬੜੀ ਵਧੀਆ ਲੱਗ ਰਹੀ ਸੀ ਅੰਦਰ। ਫਿਰ ਮੈਂ ਜਦੋਂ ਗਈ ਅੰਦਰ ਮੰਦਰ ਦੇ ਅੱਗੇ ਜਾ ਕੇ ਇੱਕ ਰੂਮ ਬਣਿਆ ਹੋਇਆ, ਉਹਦੇ ਵਿੱਚ ਜਿਹੜੇ ਕਿ ਆਪਣੇ ਨੌ ਗ੍ਰਹਿ ਹੁੰਦੇ ਨੇ, ਉਹ ਪੂਰੀਆਂ ਨਵ ਗ੍ਰਹਿਾਂ ਦੀਆਂ ਆਪਣੀਆਂ ਨੌ ਗ੍ਰਹਿਾਂ ਦੀਆਂ ਲਿਖ ਕੇ ਮੂਰਤੀਆਂ ਉਹਨਾਂ ਨੇ ਰੱਖੀਆਂ ਹੋਈਆਂ ਨੇ। ਥੱਲੇ ਗ੍ਰਹਿ ਲਿਖੇ ਹੋਏ ਨੇ ਵੀ ਇਹ ਕਿਹੜੇ ਕਿਹੜੇ ਗ੍ਰਹਿ ਨੇ। ਇਹ ਸਾਰੇ ਆਪਣੇ ਨੌ ਗ੍ਰਹਿ ਨੇ ਜਿਹੜੇ ਲਿਖੇ ਹੋਏ ਨੇ। ਅੱਗੇ ਗਏ, ਅੱਗੇ ਹਵਨ ਕੁੰਡ ਬਣਿਆ ਹੋਇਆ ਸੀਗਾ। ਪਹਿਲਾਂ ਬੱਚਿਆਂ ਨੇ ਮੱਥਾ ਟੇਕਿਆ, ਪਿੱਛੋਂ ਦੀ ਸਾਰੀ ਪਰਿਕਰਮਾ ਕੀਤੀ। ਮੇਰੇ ਬ੍ਰਦਰ ਨੇ ਤੇਲ ਵਗੈਰਾ ਚੜ੍ਹਾਇਆ, ਕਿਉਂਕਿ ਉਹ ਤੇਲ ਵਗੈਰਾ ਜ਼ਰੂਰ ਚੜ੍ਹਾਉਂਦਾ ਸ਼ਨੀਵਾਰ 'ਤੇ। ਫਿਰ ਮੈਂ ਮੱਥਾ ਟੇਕਿਆ, ਮੈਂ ਸ਼ਨੀ ਸ਼ਨੀਦੇਵ ਜੀ ਦੀ ਪਰਿਕਰਮਾ ਵਗੈਰਾ ਕੀਤੀ ਸਾਰੀ, ਕਿਉਂਕਿ ਹੁਣ ਮੈਂ ਕਾਫੀ ਟਾਈਮ ਦੇ ਬਾਅਦ ਗਈ ਸੀਗੀ ਮੰਦਰ। ਅਤੇ ਫਿਰ ਅਸੀਂ ਉਹ ਕਰਿਆ ਸਾਰਾ ਮੱਥਾ ਵਗੈਰਾ ਸਾਰਿਆਂ ਨੇ ਟੇਕਿਆ। ਫਿਰ ਅਸੀਂ ਅੱਗੇ ਵਧੇ, ਕਿਉਂਕਿ ਹਨੇਰਾ ਸਾਨੂੰ ਕਾਫੀ ਹੋ ਰਿਹਾ। ਸਾਨੂੰ ਆਹ ਮੰਦਰ ਦੇ ਵਿੱਚ ਹੀ ਨੌ ਵੱਜ ਚੁੱਕੇ ਸੀਗੇ ਜਿਸ ਟਾਈਮ ਅਸੀਂ ਮੱਥਾ ਟੇਕ ਰਹੇ ਸੀਗੇ। ਇਹ ਨਾ ਜਦੋਂ ਆਪਾਂ ਮੇਨ ਐਂਟਰ ਹੁੰਦੇ ਹਾਂ, ਥੋੜ੍ਹਾ ਅੱਗੇ ਆ ਕੇ ਜਿੱਥੇ ਸ਼ਿਵ ਜੀ ਦਾ ਰੂਮ ਬਣਿਆ ਹੋਇਆ, ਸ਼ਿਵ ਜੀ ਜੀ ਦੇ ਨਾ ਰੂਮ ਦੇ ਉੱਪਰ ਹੀ ਤਿੰਨ ਸ਼ਿਵਲਿੰਗਾਂ ਬਣੀਆਂ ਹੋਈਆਂ ਨੇ, ਬੜੀਆਂ ਪਿਆਰੀਆਂ ਲੱਗਦੀਆਂ। ਹਨੇਰੇ 'ਚ ਪਤਾ ਨਹੀਂ ਤੁਹਾਨੂੰ ਦਿਖੀਆਂ ਹੋਣਗੀਆਂ ਕਿ ਨਹੀਂ, ਮੈਂ ਥੋੜ੍ਹਾ ਜਿਹਾ ਵੀਡੀਓ 'ਚ ਕਲਿੱਪ ਦਿਖਾਇਆ ਹੋਇਆ ਵਾ। ਸੋ ਆਹ ਜਿਹੜੀ ਮੂਰਤੀ ਆ ਨਾ ਮਾਤਾ ਰਾਣੀ ਜੀ ਦੀ, ਸ਼ੇਰਾਂ ਵਾਲੀ ਮਾਤਾ ਜੀ ਦੀ, ਇਹ ਜਿਹੜੀ ਮੂਰਤੀ ਆ ਇਹ ਨਾ ਨਾਰੀਅਲਾਂ ਦੀ ਬਣੀ ਹੋਈ ਆ। ਹੁਣ ਤਾਂ ਇਹਦੇ ਉੱਪਰ ਮਾਤਾ ਰਾਣੀ ਦੇ ਜਿਹੜੇ ਵਸਤਰ ਨੇ ਉਹ ਨੇ। ਜਿਸ ਟਾਈਮ ਇਹ ਬਣਦੀ ਸੀ ਮੈਂ ਦੇਖੀ ਹੋਈ ਆ। ਸੋ ਅਸੀਂ ਮੱਥਾ ਟੇਕਣ ਤੋਂ ਬਾਅਦ ਮੰਦਰ ਤੋਂ ਬਾਹਰ ਨਿਕਲੇ।
ਹਾਂਜੀ, ਅੱਜ ਦਾ vlog ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਅੱਜ ਦਾ vlog ਸਿਰਫ ਇੰਨਾ ਕੁ ਸੀਗਾ। ਇਹ ਕੱਲ੍ਹ ਔਰ ਅੱਜ ਦਾ ਦੋ ਇਕੱਠੇ vlog ਸੀਗੇ। ਸੋ ਅਗਰ ਭਾਈ ਬਲੌਗ 'ਚ ਤੁਹਾਨੂੰ ਕੋਈ ਕਮੀਆਂ ਪੇਸ਼ੀਆਂ ਲੱਗਦੀਆਂ ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ। ਤੇ ਪਲੀਜ਼ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ। ਸੋ ਓਕੇ ਜੀ, ਫਿਰ ਗੁੱਡ ਨਾਈਟ, ਬਾਏ ਬਾਏ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ।